ਵੱਖਰੇ ਵੱਖਰੇ ਖ਼ੁਆਬ ਨਾ ਹੁੰਦੇ, ਲੋਕਾਂ ਨੂੰ ਇਤਰਾਜ਼ ਨਾ ਹੁੰਦੇ। ਸਾਂਝੇ ਪਾਣੀ, ਸਾਂਝੀ ਖੇਤੀ, ਸਾਂਝੀ ਬਾਣੀ, ਸਾਂਝੀ ਬੋਲੀ। ਜੋ ਅੱਜ ਵੱਖ-ਵੱਖ ਦੂਰ ਨੇ ਬੈਠੇ, ਇਕੱਠੇ ਰਹਿੰਦੇ ਤੇ ਇਕੱਠੇ ਆਬਾਦ ਹੁੰਦੇ। ਇੱਕੋ ਬੋਲੀ, ਇੱਕੋ ਪਹਿਰਾਵਾ, ਇਕੱਠੇ ਖੁਸ਼ੀਆਂ ਵੇਲੇ ਖੇਡਦੇ। ਜੇ ਕਿਧਰੇ ਦੋ ਵੱਖਰੇ ਵੱਖਰੇ ਪੰਜਾਬ ਨਾ ਹੁੰਦੇ। ਜੇਕਰ ਚੜ੍ਹਦੇ ਵਾਲੇ ਪੰਜਾਬ ਤੇ ਲਹਿੰਦੇ ਵਾਲੇ ਪੰਜਾਬ ਨਹੀਂ, ਸਿਰਫ਼ ਪੰਜਾਬ ਹੀ ਹੁੰਦੇ, ਵੱਖਰੇ ਵੱਖਰੇ ਖ਼ੁਆਬ ਨਾ ਹੁੰਦੇ, ਲੋਕਾਂ ਵਿੱਚ ਇਤਰਾਜ਼ ਨਾ ਹੁੰਦੇ। ਨਿੱਕੇ ਹੁੰਦਿਆਂ ਚਾਅ ਹੁੰਦਾ ਸੀ, ਤਿਰੰਗੇ ਨੂੰ ਬੜੀ ਟੌਰ ਨਾਲ ਸਾਈਕਲ 'ਤੇ ਟੰਗਿਆ ਹੁੰਦਾ ਸੀ। ਹੌਲੀ-ਹੌਲੀ ਪਤਾ ਲੱਗਿਆ ਭਾਰਤ ਤਾਂ ਆਜ਼ਾਦ ਹੋਇਆ ਸੀ, ਦੋ ਟੋਟਿਆਂ ਵਿੱਚ ਵੰਡ ਹੋਇਆ ਸੀ। 20 ਲੱਖ ਤੋਂ ਵੱਧ ਪੰਜਾਬੀ ਬੇਘਰ ਹੋ ਗਏ, 12 ਲੱਖ ਤੋਂ ਵੱਧ ਵੀ ਸ਼ਹੀਦ ਹੋ ਗਏ। ਸਾਡੇ ਜਾਨੋਂ ਪਿਆਰੇ ਗੁਰੂ ਧਾਮ ਸਾਡੇ ਤੋਂ ਕਿੰਨੀ ਦੂਰ ਹੋ ਗਏ। 31 ਜ਼ਿਲ੍ਹਿਆਂ 'ਚ ਵੰਡ ਹੋ ਗਈ, ਇੱਧਰ ਉੱਧਰ ਰੌਲੇ ਰੱਪੇ, ਦੁਨੀਆ ਕਿੰਨੀ ਮਜਬੂਰ ਹੋ ਗਈ। ਆਜ਼ਾਦੀ ਨਹੀਂ ਸੀ, ਇਹ ਤਾਂ ਬਰਬਾਦੀ ਹੀ ਸੀ। 19।